ਚੌਲਾਂ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਕੌਫੀ ਪੀਤੀ ਜਾਏਗੀ। ਜੈਸਲਮੇਰ ਰਹਿ ਗਿਆ ਜੀ ਤਿੰਨ ਕਿਲੋਮੀਟਰ ਤੇ ਸੂਰਜ ਢਲਦਾ ਜਾਂਦਾ ਤੇ ਸਮਾਂ ਹੋ ਗਿਆ ਸਾਢੇ ਚਾਰ, ਪੌਣੇ ਪੰਜ ਦੇ ਨੇੜੇ। ਤੇ ਜੈਸਲਮੇਰ ਵੜਨ ਤੋਂ ਪਹਿਲਾਂ ਆ ਚੜ੍ਹਾਈ ਆ ਗਈ। ਅੱਗੇ ਚੜ੍ਹਾਈਆਂ ਪਿੱਛੇ ਚੱਲਦੀਆਂ ਆਉਂਦੀਆਂ ਨੇ। ਜਦੋਂ ਦੇ ਆਪਾਂ ਅੱਜ ਤੁਰਿਆ ਨਾ ਪੰਪ ਤੋਂ, ਕਦੇ ਨਿਵਾਨ ਤੇ ਕਦੇ ਚੜ੍ਹਾਈ ਆਈ ਜਾਂਦੀ ਹੈ। ਲੋ ਜੀ, ਗੋਗੀ ਸਾਹਿਬ ਨੇ ਤੇ ਪੀ ਲਿਆ ਪਾਣੀ।
ਜਿਵੇਂ ਹੇਮਕੁੰਟ ਸਾਹਿਬ ਸਿੱਧੀ ਬੋਤਲ ਅੰਦਰ ਜਾਂਦੀ ਸੀ, ਅੱਜ ਉਵੇਂ ਹੀ ਗਈ ਹੈ।
ਉਵੇਂ ਗਈ। ਇੱਕ ਗੱਲ ਹੋਰ ਏ, ਗਰਮੀ ਵੀ ਹੈ ਤੇ ਜਿਹੜੀ ਹਵਾ ਨੂੰ ਖੁਸ਼ਕ ਏ, ਸੰਗ ਸੁੱਕਦਾ, ਗਲਾ ਸੁੱਕੀ ਜਾਂਦਾ ਆਪਣਾ।
ਹਾਂ ਹਾਂ, ਇੱਥੋਂ ਜਾਣਾ ਪੈਣਾ, ਇੱਕ ਸੌ ਤੇਈ ਕਿਲੋਮੀਟਰ ਹੈ।
ਆਪਾਂ ਜੈਸਲਮੇਰ ਸ਼ਹਿਰ 'ਚ ਪਹੁੰਚ ਗਏ ਤੇ ਇਹ ਸਾਹਮਣੇ ਹੈਗਾ ਇੱਧਰ ਰੇਲਵੇ ਸਟੇਸ਼ਨ। ਇਹ ਰੇਲਵੇ ਸਟੇਸ਼ਨ ਵੀ ਐਂ ਬਣਾਇਆ ਹੋਇਆ ਜਿਵੇਂ ਕਿਲ੍ਹਾ ਹੋਵੇ ਤੇ ਪੀਲਾ ਰੰਗ, ਸਾਰੇ ਸ਼ਹਿਰ ਦਾ ਰੰਗ ਹੀ ਪੀਲਾ ਵੈਸੇ ਤੇ, ਤਾਂ ਹੀ ਉਹਨੂੰ ਸਵਰਨ ਨਗਰੀ ਕਹਿੰਦੇ ਨੇ। ਤੇ ਹੁਣ ਆਪਾਂ ਇੱਥੋਂ ਸਿੱਧੇ ਜਾਵਾਂਗੇ ਗੁਰਦੁਆਰਾ ਸਾਹਿਬ, ਉੱਥੇ ਸਮਾਨ ਰੱਖਾਂਗੇ, Cycle ਵਿਹਲੇ ਕਰਕੇ Cycle ਚੱਕਾਂਗੇ ਤੇ ਫਿਰ ਆਪਾਂ ਸ਼ਹਿਰ ਦਾ ਗੇੜਾ ਦਿਆਂਗੇ। ਗੁਰਦੁਆਰਾ ਸਾਧ ਸੰਗਤ ਜੈਸਲਮੇਰ। ਇਹ ਹਾਲ ਕਮਰੇ ਦੀ ਚਾਬੀ ਮਿਲ ਗਈ ਆਪਾਂ ਨੂੰ ਤੇ ਆਪਾਂ ਆਪਣਾ ਸਾਰਾ ਸਮਾਨ ਇੱਥੇ ਰੱਖਤਾ, ਪਾਣੀ ਦੀ ਬੋਤਲ ਵੀ ਰੱਖਤੀ ਤੇ ਆਹ ਮੰਜਾ ਮਿਲ ਗਿਆ ਆਪਾਂ ਨੂੰ, ਆਹ ਗੋਗੀ ਦਾ ਮੰਜਾ ਤੇ ਉਹਦਾ ਸਮਾਨ ਪਿਆ। ਸਾਈਕਲਾਂ ਦੇ ਅੰਦਰ ਲੈਂਦਾ ਸੀ ਸਮਾਨ ਲਾਉਣ ਵਾਸਤੇ, ਬਾਕੀ ਸਾਈਕਲਾਂ 'ਤੇ ਚੜ੍ਹ ਕੇ ਤੇ ਹੁਣ ਸ਼ਹਿਰ ਘੁੰਮ ਕੇ ਆਉਂਦੇ ਹਾਂ, ਕਿਲ੍ਹਾ ਵੇਖਦੇ ਹਾਂ ਤੇ ਜਿਹੜੀਆਂ ਕੋਈ ਇੱਥੇ ਇੱਕ ਦੋ ਥਾਵਾਂ ਹੋਰ ਹੋਣਗੀਆਂ ਵਧੀਆ।
ਮੈਂ ਕਿਹਾ ਪਹਿਲਾਂ ਇਹ ਬੰਦੇ ਦਾ ਕਿੰਨਾ ਫਰਕ ਜਿਹਾ ਪੈ ਜਾਂਦਾ ਨਾ ਹੈ।
ਹਾਂ, ਹੁਣ ਜੇ ਮੈਂ ਹੁੰਦਾ ਜਾਂ ਮੇਰੇ ਨਾਲ ਕੋਈ ਅਣਜਾਣ ਹੁੰਦਾ ਤਾਂ ਅਸੀਂ ਗੁਰਦੁਆਰਾ ਸਾਹਿਬ ਲੱਭਦੇ ਫਿਰਦੇ।
ਹਾਂ, ਅਸੀਂ ਵੀ ਐਂ ਹੋਇਆ, ਘੰਟਾ ਡੇਢ ਖਰਾਬ ਹੋ ਜਾਂਦਾ। ਹੁਣ ਆਪਾਂ ਤੁਹਾਨੂੰ ਸਿੱਧਾ ਠੋਕਿਆ, ਕੋਈ ਲੋਕੇਸ਼ਨ ਨਹੀਂ, ਕੋਈ ਕੁਛ ਨਹੀਂ, ਮਿੰਟ ਮਿੰਟ ਹੀ ਪਹੁੰਚ ਗਏ ਆਪਾਂ।
ਸਿੱਧਾ ਇੱਥੇ। ਬਿਲਕੁਲ ਨਹੀਂ, ਫਰਕ ਤਾਂ ਹੁੰਦਾ ਜਦੋਂ ਆਪਾਂ ਨੂੰ ਪਹਿਲੀ ਵਾਰੀ ਦਾ ਤੇ ਦੂਜੀ ਵਾਰ ਦਾ।
ਹਾਂ ਹਾਂ, ਬਾਕੀ ਹੁਣ ਆਪਣੇ ਤੋਂ ਆਧਾਰ,
ਹੁਣ ਜਿਵੇਂ ਕਿਲ ਮੈਨੂੰ ਕਿਲ੍ਹੇ ਦਾ ਨਹੀਂ ਪਤਾ ਅਜੇ, ਪਰ ਤੂੰ ਗਿਆ ਹੋਇਆ, ਉਹਨੂੰ ਪੁੱਛ ਕੇ ਜਾਂਦੇ, ਜਾਂ ਜਿਵੇਂ ਝੀਲ 'ਤੇ ਜਾਣਾ ਤੇ ਹਾਂ ਆਪਣਾ ਟਾਈਮ ਦਾ ਨਹੀਂ ਸੀ ਪਤਾ।
ਹਾਂ, ਉਹ ਪੁੱਛ ਕੇ ਜਾਂਦੇ ਆਪਾਂ। ਹਾਂ, ਇਹ ਚੀਜ਼ਾਂ, ਹਾਂ, ਟਾਈਮ ਦਾ ਪਤਾ ਆਪਾਂ ਨੂੰ, ਜਿਵੇਂ ਹੁਣ ਸਾਨੂੰ ਉਦੋਂ ਟਾਈਮ ਦਾ ਹੀ ਨਹੀਂ ਪਤਾ ਸੀਗਾ। ਹਾਂ, ਇਹ ਚੀਜ਼ ਨਾਲ ਟਾਈਮ ਵੀ ਬਚਦਾ ਤੇ ਉਂਝ ਵੀ ਬੰਦਾ ਆਪਾਂ ਜਾਣਕਾਰ ਵੀ ਹੋ ਜਾਂਦੇ, ਜਿਵੇਂ ਹੁਣ ਬਾਬਾ ਜੀ ਨੇ ਪਹਿਲਾਂ ਹੀ ਐ ਚਾਬੀ ਧਰਤੀ ਹੱਥ 'ਤੇ।
ਨਹੀਂ, ਫਰਕ ਤਾਂ ਪੈਂਦਾ ਹੀ ਹੈ। ਜਾਣਕਾਰ ਨਾਲ ਦੀ ਚਾਬੀ ਦੇ ਦਿੱਤੀ।
ਹਾਂ, ਨਹੀਂ ਤਾਂ ਅਗਲਾ ਕਹਿੰਦਾ ਕਿੱਥੋਂ ਆਏ ਹੋ, ਕਿਵੇਂ ਆਧਾਰ, ਹਾਂ, ਕਿਵੇਂ ਆਏ, ਕਿਵੇਂ ਆਏ।
ਹਾਂ, ਸੌ ਅਗਲਾ ਆਧਾਰ ਕਾਰਡ ਕੁਛ ਵੀ I D ਲੈਂਦਾ ਹੀ ਹੈ।
ਚਲੋ ਮਲਵਾਨੀ।
ਬਿਲਕੁਲ, ਆ ਜਾ ਫਿਰ।
ਗੁਰੂ ਘਰ ਵਿੱਚ ਆਪਾਂ ਸਮਾਨ ਰੱਖਤਾ ਜੀ ਤੇ ਹੁਣ ਆਪਾਂ Cycle ਬਾਹਰ ਕੱਢ ਕੇ ਤੇ ਘੁੰਮਣ ਚੱਲੇ ਆ। ਬਾਹਰ ਨਿਕਲੇ ਤੇ ਇਹ ਆਪਣੇ ਗੁਜਰਾਤੀ ਪਰਿਵਾਰ ਨੇ ਕੁਛ, ਇਹ ਵੀ ਘੁੰਮਣ ਨਿਕਲੇ ਹੋਏ ਨੇ। ਹਾਂਜੀ, ਆਪ ਗੁਜਰਾਤ ਸੇ?
हाँ, गुजरात से।
कौन सा डिस्ट्रिक्ट है?
कलोल, कलोल।
कलोल डिस्ट्रिक्ट है।
Welcome, हमारे नए परिवार
हाँ, कड़ी कलोल, जो कड़ी कलोल बोलते हैं वहीं
ठीक है, ठीक है।
हमारे परिवार में आपका Welcome है।
से मिले हैं। कौन है?
नहीं, ये यूट्यूब पे डालेंगे आपकी video.
अच्छा, यूट्यूब पे।
बिल्कुल बिल्कुल।
हम कलोल से आए हैं और पूरा फैमिली लेके आए, मतलब पूरे टूर लेके आए हैं पूरी rajasthan की।
ठीक है। पूरे राज ठीक है।
हाँ, जैसे हम गए थे सावरा सेठ गए थे, सावरा सेठ में दर्शन किया। फिर बाद में हम लोग गए श्रीनाथ जी गए, श्रीनाथ जी में दर्शन किया, खाना खाया। फिर वहीं से निकले, फिर हम गए पुष्कर में, पुष्कर में नाइट रुके, होटल किया, खाना खाना खाया, पुष्कर में दर्शन किया।
ठीक है जी। हम्म हम्म।
वहीं से हम चले पूरी नाइट में हम आए रामदेवड़ा, रामदेवड़ा से लेके पोखरण किया, जैसलमेर सम किया, सम करके हम यहाँ से किला देखा, फिर अपना गुरुद्वारा देखा, मेरे भाइयों से मिला, बहुत मज़ा आ गई, अच्छा लगा हमको मिलके, बहुत अच्छा लगा।
हाँ जी। ठीक है। ठीक है जी। बहुत बहुत धन्यवाद आपका। ਔਰ ਤੇ ਇਹ ਸਾਰਾ ਇਹਨਾਂ ਦਾ ਪਰਿਵਾਰ ਹੈ, ਗੁਜਰਾਤੀ ਫੈਮਲੀਆਂ ਨੇ। ਹਾਂਜੀ, ਨਮਸਤੇ, કેમ છો? મજામાં છો? ਓਕੇ ਜੀ, ठीक है जी, गुजरात आए तो फिर मिलेंगे कभी।
Okay, thank you.
Okay okay.
Phone number ਲਓ ਇਹਨਾਂ ਦਾ।
ਉਹ ਸਾਹਮਣੇ ਕਿਲ੍ਹਾ ਜੀ ਉੱਪਰ ਪਹਾੜੀ ਤੇ, ਤੇ ਇੱਥੇ ਜਾਂਦੇ ਜਾਂਦੇ ਆਹ ਸਾਹਮਣੇ ਹੋਟਲ ਆ ਗਿਆ, ਹੋਟਲ ਗ੍ਰੈਂਡ ਖਲੀਫਾ ਜੈਸਲਮੇਰ। ਰਾਤ ਜਿਹੜੇ ਪੰਪ ਤੇ ਆਪਾਂ ਰੁਕੇ ਸੀ, ਇਹ ਹੋਟਲ ਉਹਨਾਂ ਦਾ ਹੀ ਹੈ। ਤੇ ਉਹ ਸਾਹਮਣੇ ਬੈਠੇ ਨੇ ਭਾਈ ਸਾਹਿਬ, ਉਹਨਾਂ ਆਵਾਜ਼ ਮਾਰ ਲਈ ਵੀ ਚਾਹ ਪੀ ਕੇ ਜਾਇਓ। ਚਾਹ ਪੀ ਲਈ ਆਪਾਂ ਤੇ ਹੁਣ ਆਪਾਂ ਚੱਲਦੇ ਹਾਂ ਕਿਲ੍ਹਾ ਵੇਖਣ। ਸੋ ਜੇ ਕਿਤੇ ਤੁਸੀਂ ਘੁੰਮਦੇ ਘੁੰਮਾਉਂਦੇ ਜੈਸਲਮੇਰ ਆਓ ਤਾਂ ਹੋਟਲ 'ਚ ਤੁਸੀਂ ਰੁਕ ਸਕਦੇ ਜੇ। ਹੋਟਲ ਬਹੁਤ ਵਧੀਆ ਬਣਿਆ ਹੋਇਆ ਕਿਲ੍ਹੇ ਦੇ ਵਾਂਗੂ ਹੀ। ਚੱਲੀਏ ਗੋਗੀ ਸਾਹਿਬ? ਚਲੋ ਜੀ। ਲਓ ਜੀ, ਆਪਾਂ ਸਾਈਕਲਾਂ ਤੇ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਕਿਲ੍ਹੇ ਦੇ ਲਗਭਗ ਕੋਲ ਹੀ ਪਹੁੰਚ ਗਏ। ਇੱਧਰ ਪਾਰਕਿੰਗ ਹੈ
ਜਿਵੇਂ ਜਿਵੇਂ ਆਪਣਾ
ਤੇ ਇੱਥੇ ਜਦੋਂ ਮੋੜ ਜਿਹਾ ਮੁੜੇ ਤਾਂ ਇੱਕ ਆ ਫਾਸਟ ਫੂਡ ਵਾਲਾ ਅਸੀਂ ਦੇਖਿਆ ਪ੍ਰੋਗਰਾਮ, ਸਰਦਾਰ ਜੀ ਫਾਸਟ ਫੂਡ।
ਦਿਖਾਵੇ ਦੇ ਜ਼ਿਆਦਾ ਲੋਕਲ ਬੰਦਾ ਤੁਹਾਡੇ ਕੋਲ ਟੇਸਟ ਵਾਲਾ ਆਊਗਾ, ਜਿਹੜਾ ਟੂਰਿਸਟ ਆ ਉਹ ਦਿਖਾਵੇ ਤੇ ਆਊਗਾ।
ਤੇ ਇੱਥੇ ਭਾਈ ਸਾਹਿਬ ਬੈਠੇ ਹੋਏ ਸੀ ਆਪਣੇ ਸਰਦਾਰ, ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਹ ਕਿੱਥੋਂ ਨੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਬਸ ਵੀਰੇ ਤੁਸੀਂ ਦੱਸੋ।
ਵਧੀਆ। ਤੁਹਾਡਾ ਨਾਮ?
ਮੇਰਾ ਜੀ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਹਾਂਜੀ।
ਮੇਰਾ ਨਾਮ
ਆਪਣੇ ਭਾਈ ਦਾ ਨਾਮ ਵੀ ਗੁਰਵਿੰਦਰ ਸਿੰਘ ਹੈ।
ਜੀ ਸਰ।
ਤੇ ਪਿੱਛੋਂ ਪੰਜਾਬੋਂ ਕਿੱਥੋਂ?
Punjab ਤੋਂ ਵੀਰੇ ਇਹ ਆ ਖੰਨੇ ਤੋਂ ਜੀ, ਖੰਨੇ ਦੇ ਨਾਲ ਪਿੰਡ ਆ ਜੀ ਘੁੰਗਰਾਲੀ ਰਾਜਪੂਤਾਂ।
ਖੰਨੇ ਤੋਂ? ਠੀਕ ਹੈ, ਮਾੜਾ ਉੱਚੀ ਬੋਲੋ ਜੀ, ਕਿਉਂਕਿ ਆ ਨਾ ਟ੍ਰੈਫਿਕ ਜੀ ਹੈਗੀ ਹੈ। ਤੇ ਇੱਥੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਇੱਥੇ ਜੀ ਹੋ ਗਏ ਛੇ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਛੇ ਸਾਲ ਹੋ ਗਏ। ਤੇ ਸੀਜ਼ਨ ਵਾਈਜ਼ ਹੁੰਦੇ ਜੀ?
ਸੀਜ਼ਨ ਵਾਈਜ਼ ਆ ਜੀ।
ਇਹਦਾ ਮੇਨ ਸੀਜ਼ਨ ਕਿਹੜਾ ਹੁੰਦਾ?
ਮੇਨ ਸੀਜ਼ਨ ਜੀ ਜਿਵੇਂ ਦੀਵਾਲੀ ਹੋ ਗਈ, ਨਵਾਂ ਸਾਲ ਹੋ ਗਿਆ, ਇਸ ਚੱਲਦਾ ਪੂਰਾ।
ਵੀ ਅਕਤੂਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ ਤੁਸੀਂ ਇੱਥੇ ਰਹਿੰਦੇ ਜੇ, ਹੈਂ?
ਇੱਥੇ ਨਵੇਂ ਸਾਲ ਤੇ ਇੱਥੇ ਕੀ ਪ੍ਰੋਗਰਾਮ ਹੈ ਨਵੇਂ ਸਾਲ ਦਾ?
ਨਹੀਂ, ਪ੍ਰੋਗਰਾਮ ਤਾਂ ਕੋਈ ਨਹੀਂ ਹੁੰਦਾ ਵੀਰੇ ਜ਼ਿਆਦਾਤਰ।
ਨਹੀਂ, ਜਿਵੇਂ ਹੁੰਦਾ ਨਾ, ਜਿਵੇਂ ਆਪਣੇ ਲੋਹੜੀ ਦਾ ਜਿਵੇਂ ਕਿਤੇ ਹੁੰਦਾ, ਜਿਵੇਂ ਹੋਲੀ ਦਾ ਹੈਗਾ ਇੱਥੇ।
ਨਹੀਂ, ਇੱਥੇ ਨਾ ਇੱਥੇ ਮੇਲਾ ਹੈ ਤੀਹ ਇਕੱਤੀ ਜਨਵਰੀ ਤੇ ਇੱਕ ਫਰਵਰੀ ਦਾ।
ਹਾਂਜੀ, ਮਰੂ ਮੇਲਾ ਲੱਗਦਾ ਹੁੰਦਾ ਜੀ।
ਹਾਂ, ਮਰੂ ਮੇਲਾ ਹੈ, ਉਹ ਮੇਲਾ ਮਸ਼ਹੂਰ ਹੈ ਇੱਥੇ।
ਹਾਂਜੀ।
ਉਹ ਤਿੰਨ ਦਿਨ ਲੱਗਦੇ।
ਕਿਲੇ 'ਚ ਲੱਗਦਾ?
ਨਹੀਂ ਨਹੀਂ, ਉਹ ਬਾਹਰ ਲੱਗਦਾ, ਉੱਥੇ ਗਰਾਊਂਡ ਬਣਿਆ ਹੋਇਆ ਜੀ, ਉੱਥੇ ਹੀ ਲੱਗਦਾ।
ਅੱਛਾ,
ਹਾਂ, ਤੇ ਕਿਵੇਂ ਕੰਮ ਕਰ?
ਫਿਰ ਉਧਰ ਚਲੇ ਜਾਂਦੇ ਹੋ?
ਕੰਮ ਕਾਰ ਵਧੀਆ ਚੱਲਦਾ ਜੀ।
ਕੰਮ ਕਰ ਵਧੀਆ, ਮਿਹਰ ਪਰਮਾਤਮਾ ਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਹੈ ਜੀ।
ਚਲੋ, ਤੇ ਪਿੱਛੇ ਪਰਿਵਾਰ ਬਾਕੀ ਪਿੱਛੇ
ਹਾਂਜੀ, ਬਾਕੀ ਸਾਰੇ ਉੱਧਰ ਪਿੰਡ ਹੀ ਹੁੰਦੇ ਜੀ, ਖੰਨੇ ਕੋਲ ਹੀ।
ਤੇ ਇੱਥੇ ਨਾਲ ਤੁਹਾਡੇ ਘਰ ਦੇ ਨੇ ਹੈਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਯਾਰ, ਇੱਥੇ ਇੰਨੀ ਦੂਰ ਆਪਾਂ ਨੂੰ ਆਪਣਾ ਪੰਜਾਬੀ ਬੰਦਾ ਵੇਖ ਕੇ ਹੋਰ ਖੁਸ਼ੀ ਹੋਈ।
ਚਲੋ ਵਧੀਆ ਜੀ, ਬਾਬਾ ਜੀ ਤਰੱਕੀ ਬਖਸ਼ਣ।
ਤੇ ਹੁਣ ਪਤਾ ਕੀ ਏ, ਇੱਥੇ ਕੰਮ ਕਰਨਾ ਮਿਲੇ ਜਾਂ ਤਾਂ ਕੋਈ ਗਲਤ ਕੰਮਾਂ 'ਚ ਪੈ ਜਾਊਗਾ ਮੁੰਡਾ, ਹਨਾ, ਬੱਚੇ ਗਲਤ, ਜਾਂ ਫਿਰ ਬਾਹਰ ਭੱਜਣਗੇ।
ਹਾਂਜੀ ਹਾਂ।
ਕੰਮ ਕਰ ਇੱਥੇ ਵੀ ਇਹ ਵੀ ਜਿਹੜਾ ਮਤਲਬ ਬੰਦਾ ਕਰਨਾ ਚਾਹਵੇ ਤੇ
ਹਾਂਜੀ ਹਾਂਜੀ, ਇਹ ਤਾਂ ਹੈ ਹੀ ਕੰਮ।
ਹਾਂ ਕੰਮ ਕਰ ਹੈਗਾ ਜੇ ਕੋਈ ਕਰਨਾ ਚਾਹਵੇ ਤੇ।
ਹਾਂਜੀ, ਕੰਮ ਬਹੁਤ ਨੇ ਜੀ, ਕਰਨੇ ਵਾਲਾ ਕਦੇ ਕਰ ਬੰਦਾ ਇੱਧਰ ਵੀ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਅਸੀਂ ਮਾੜਾ ਜਿਹਾ ਕਿਲ੍ਹਾ ਵੇਖ ਆਈਏ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਹਾਂਜੀ ਹਾਂ, ਜਾਇਓ ਜੀ, ਕੋਈ ਗੱਲ ਨਹੀਂ। ਧੰਨਵਾਦ।
ਠੀਕ ਹੈ, ਧੰਨਵਾਦ। ਚਲੋ ਮਿਲਦੇ ਆ ਫਿਰ।
ਹਾਂਜੀ ਹਾਂਜੀ।
ਓਕੇ ਓਕੇ, ਚਲੀਏ ਬਈ।
ਤੁਸੀਂ ਵਧੀਆ ਇਹਨਾਂ ਦੇ Cycle ਤੇ ਹੀ ਆਏ ਹੋ?
ਹਾਂ, ਅਸੀਂ Cycle ਤੇ ਹੀ ਅਜੇ ਲਾਵਾਂਗੇ ਅਸੀਂ ਪੰਦਰਾਂ ਵੀਹ ਵੀਹ ਦਿਨ, ਪੱਚੀ ਦਿਨ ਹੋਰ ਲੱਗਣਗੇ ਸਾਡੇ, ਪੂਰਾ rajasthan ਘੁੰਮਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂ, ਇੱਥੋਂ ਫਿਰ ਉਦੈਪੁਰ ਨੂੰ ਜਾਵਾਂਗੇ ਤੇ ਉੱਥੋਂ ਜੈਪੁਰ ਹੋ ਕੇ ਤੇ ਫਿਰ ਘਰ ਵੱਲ ਨੂੰ।
ਅੱਛਾ ਜੀ, ਠੀਕ ਠੀਕ ਹੈ ਜੀ। ਕਿੰਨੇ ਕਿੰਨੇ ਜਣੇ ਆਏ ਸੀਗੇ?
ਹਾਂ, ਅਸੀਂ ਦੋਵੇਂ ਹੀ।
ਦੋ ਹੀ? ਅੱਛਾ ਜੀ।
ਹਾਂ,
ਉਹ ਫਿਰ ਪਹਿਲਾਂ ਫਿਰ ਉਹ ਤੁਹਾਡੇ ਨਾਲ ਨਹੀਂ ਗਏ ਜਾਂ ਆਏ ਜਿਹੜੇ ਸੀਗੇ ਪਹਿਲਾਂ ਸੀਗੇ?
ਨਹੀਂ ਨਹੀਂ, ਉਹ ਹੈ ਤਾਂ ਐਸੀ, ਅਸੀਂ ਇੱਕ ਵਾਰੀ ਵਾਪਸ ਘਰ ਤੁਰ ਗਏ ਸੀਗੇ।
ਨਹੀਂ ਇਹ ਵਾਪਸ ਚੱਲ ਗਏ ਸੀ ਉਦੋਂ,
ਠੀਕ ਹੈ।
ਫਿਰ ਹੁਣ ਇਹ ਕਹਿੰਦੇ ਵੀ ਚੱਲੀਏ, ਮੈਂ ਕਿਹਾ ਚਲੋ ਕੁਛ ਚੀਜ਼ਾਂ ਮੇਰੀਆਂ ਵਿਆਹ ਕਰਕੇ ਰਹਿ ਗਈਆਂ ਸੀ, ਚਲੇ ਗਏ ਵਾਪਸ ਨਾ ਉਹ ਦੋ ਤਿੰਨ, ਫਿਰ ਮੈਂ ਕਿਹਾ ਚੱਲ ਨਾਲੇ ਵੇਖ ਆਵਾਂਗੇ।
ਹਾਂਜੀ, ਅੱਛਾ ਜੀ।
ਪੂਰਾ ਕਵਰ ਨਹੀਂ ਸੀ ਹੋਇਆ, ਅਠਾਰਾਂ ਕੁ ਦਿਨ ਲਾ ਕੇ ਨਾ ਤੇ ਵਾਪਸ ਚੱਲ ਗਏ ਸੀ।
ਵਾਪਸ ਚਲੇ ਗਏ ਸੀ।
ਹਾਂ, ਹੁਣ ਇਹ ਇਹਨੂੰ ਆਖਿਆ ਮੈਂ ਇਕੱਲਾ ਤੇ ਤੂੰ ਨਾਲ ਚੱਲ ਮੇਰੇ, ਚੱਲ। ਮੈਂ ਕਿਹਾ ਵਧੀਆ, ਸਗੋਂ ਇਹਨੇ ਪਹਿਲੋਂ ਵੇਖਿਆ ਤੇ ਮੈਨੂੰ ਹੈਲਪ ਹੋ ਜਾਂਦੀ ਏ।
ਹਾਂਜੀ, ਇਹ ਤਾਂ ਹੈ।
ਹੈਂ, ਠੀਕ ਏ।
ਹੋਰ ਚਾਹ ਪਿਲਾਈ ਆ ਜਾਓ।
ਨਹੀਂ ਬਸ ਬਸ, ਚਾਹ ਹੁਣੇ ਪੀਤੀ ਇੱਥੋਂ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ।
ਚੰਗਾ ਬਈ ਗੁਰਵਿੰਦਰ, ਤੇਰਾ ਨਾਮ ਯਾਦ ਹੋ ਗਿਆ ਪੱਕਾ ਹੁਣ ਮੈਨੂੰ, ਕਿਉਂਕਿ ਮੇਰਾ ਆੜੀ ਦਾ ਨਾਮ ਹੀ ਗੁਰਵਿੰਦਰ ਏ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਏ, ਚੰਗਾ ਵੀ, ਓਕੇ। ਇਹ ਕੋਈ ਮੇਰਾ ਵੀਰ ਭਰਾ ਇੱਧਰ ਆਵੇ ਆਪਣੇ Punjab ਓਂ ਤਾਂ ਬਾਈ ਗੁਰਵਿੰਦਰ ਨੂੰ ਜ਼ਰੂਰ ਮਿਲ ਕੇ ਜਾਇਓ ਬਾਈ।
ਚੰਗਾ ਜੀ।
ਠੀਕ ਹੈ, ਚੰਗਾ ਬਾਈ, ਓਕੇ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ।
ਆਪਾਂ ਕਿਲੇ ਦੇ ਅੰਦਰ ਪਹੁੰਚ ਚੁੱਕੇ ਹਾਂ ਜੀ, ਤੇ ਇਹ ਪਹਿਲਾ ਕਿਲ੍ਹਾ ਹੈ ਜਿਹੜਾ ਜੀਵਤ ਹੈ ਹੁਣ, ਜਿਹੜਾ ਇਸ ਟਾਈਮ ਪੂਰੇ ਇੰਡੀਆ 'ਚ ਜੀਵਤ ਦਾ ਮਤਲਬ ਹੈ ਵੀ ਚਾਰ ਹਜ਼ਾਰ ਲੋਕ ਇਸ ਕਿਲ੍ਹੇ ਦੇ ਅੰਦਰ ਅੱਜ ਵੀ ਰਹਿ ਰਹੇ ਨੇ, ਪਰਿਵਾਰ ਰਹਿੰਦੇ ਨੇ ਉਹਨਾਂ ਦੇ, ਅਗਾਂਹ ਬੱਚੇ ਨੇ, ਮਾਂ ਪਿਓ ਨੇ, ਸਾਰਾ ਕੁਝ ਹੈ ਵੀ ਪੂਰਾ ਪੂਰਾ ਸ਼ਹਿਰ ਵਸਿਆ ਹੋਇਆ ਕਿਲ੍ਹੇ ਦੇ ਅੰਦਰ।
ਇਸ ਟਾਈਮ ਚਾਰ ਹਜ਼ਾਰ ਲੋਕ ਬਾਜ਼ਾਰ, ਦੁਕਾਨਾਂ ਨੇ।
ਤੇ ਆਹ ਦੁਕਾਨਾਂ ਵਗੈਰਾ ਨੇ, ਟੂਰਿਸਟ ਆਈ ਜਾਂਦੇ ਨੇ।
ਉਹ ਉੱਥੇ ਚੱਕੀ ਆ ਵੇਖੋ,
ਹਾਂਜੀ,
ਉਹ ਚੱਕੀ ਲੱਗੀ
ਹਾਂ, ਉਹ ਚੱਕੀ ਏ, ਉਹ ਲਿਖਿਆ ਲਘੂ ਉਦਯੋਗ ਕੀ ਲਿਖਿਆ ਉੱਥੇ, ਚੱਕੀ ਵੀ ਹੈਗੀ ਏ, ਆਟਾ ਪੀਸਿਆ ਜਾਂਦਾ ਹੈ। ਬਾਕੀ ਹੋਰ ਵੀ ਦੁਕਾਨਾਂ ਨੇ। ਉਹ ਐਂਟਰੀ ਗੇਟ ਦੇ ਸਾਹਮਣੇ, ਕਿਲ੍ਹੇ ਦੇ ਵਿੱਚ ਐਂਟਰ ਹੋ ਗਏ ਤੇ ਚੜ੍ਹਾਈਆਂ ਤਿੱਖੀਆਂ ਹੋ ਗਈਆਂ ਤੇ Cycle ਰੇੜ ਕੇ ਜਾਂਦੇ ਆ।
ਆ ਜਾਓ ਫਿਰ।
ਲੋ ਜੀ, ਕਿਲ੍ਹਾ ਕਾਹਦਾ, ਨਿਰਾ ਬਾਜ਼ਾਰ ਏ, ਦੁਕਾਨਾਂ ਦੁਕਾਨਾਂ, ਹਰ ਚੀਜ਼ ਦੀ ਦੁਕਾਨ ਹੈਗੀ ਕਿਲ੍ਹੇ ਦੇ ਅੰਦਰ।
ਮੈਂ ਮੁਗਲ
ਹਾਂ ਗੋਗੀ, ਕਿਲਾ ਤਾਂ ਬੜਾ ਵਧੀਆ ਹੈ, ਪਰ ਆਪਾਂ ਹੋ ਗਏ ਥੋੜੇ ਲੇਟ।
ਹਾਂਜੀ।
ਮੰਤਰੀ ਦੀ ਚਾਹ ਦਾ ਲਾਲਚ ਕਰ ਲਿਆ ਆਪਾਂ।
ਉਹ ਜੇ ਆਪਾਂ ਫਿਰ ਮੰਤਰੀ ਦੀ ਚਾਹ ਛੱਡ ਦਿੰਦੇ ਨਾ, ਮੈਨੂੰ ਫਿਰ ਤੀਜੀ ਵਾਰੀ ਆਉਣਾ ਪੈਂਦਾ।
ਜੇ ਆਪਾਂ ਅਹ, ਤੀਜੀ ਵਾਰੀ ਆਉਣਾ ਪੈਂਦਾ ਪੀਣ ਵਾਸਤੇ, ਤੂੰ ਪਹਿਲਾਂ ਪੀ ਕੇ ਨਹੀਂ ਗਿਆ।
ਹਾਂ, ਉਦੋਂ ਸਾਨੂੰ ਬੜਾ ਜ਼ੋਰ ਲਾਇਆ, ਅਸੀਂ ਕਿਹਾ ਨਹੀਂ, ਅਸੀਂ ਉਦੋਂ ਵੀ ਐਂ ਲੇਟ ਸੀਗੇ।
ਹਾਂ, ਅੱਛਾ, ਚੱਲ ਕੋਈ ਨਹੀਂ, ਅੱਜ ਵੇਖਦੇ ਹਾਂ ਜਿੰਨਾ ਕੁ ਵੇਖਿਆ ਗਿਆ ਹਨੇਰਾ ਹੋਣ ਤੱਕ।
ਫਿਰ ਅੱਜ ਠੀਕ ਹੈ। ਇਹ ਤਿੰਨ ਦਰਵਾਜ਼ੇ ਆ ਜੀ ਆਪਣੇ, ਆਪਾਂ ਤੀਜਾ ਦਰਵਾਜ਼ਾ ਹੁਣ ਕ੍ਰਾਸ ਕਰਨ ਲੱਗੇ ਆ। ਇਹ ਐ ਕਿਲਿਆਂ ਨੂੰ ਸਿਕਿਉਰਿਟੀ ਬਹੁਤ ਤਕੜੀ ਹੁੰਦੀ ਸੀ। ਆਹ ਦੇਖੋ,
ਇਸ ਪਾਸਿਓਂ ਆਪਾਂ ਕਿਲੇ ਦੇ ਵਿੱਚ ਐਂਟਰ ਕਰ ਗਏ ਤੇ ਇੱਥੇ ਆਪਾਂ ਦੋਵੇਂ Cycle ਲੋਕ ਲਾਤੇ ਇਹ ਮੇਜ਼ ਦੇ ਨਾਲ, ਤੇ ਕਿਉਂਕਿ ਅੱਗੇ ਫਿਰ Cycle ਨਾਲ ਘੁੰਮਿਆ ਨਹੀਂ ਜਾਂਦਾ, ਵੇਖਿਆ ਨਹੀਂ ਜਾਂਦਾ ਚੰਗੀ ਤਰ੍ਹਾਂ।
ਆਹ ਇੱਕ ਬਾਲ ਹੋਰ ਮਾਰ ਲੈਣਾ ਸੀ।
ਨਾ ਕੋਈ ਨਹੀਂ, ਬਸ ਵਧੀਆ ਹੋ ਗਏ।
ਚਲੋ ਚਲੋ ਫਿਰ ਹਨੇਰਾ ਨਾ ਨਾ ਹੋ ਜੇ ਅੰਦਰ।
ਠੀਕ ਹੈ, ਚੱਲ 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 ਵੇਖੀ ਫਿਰ। ਆਪਾਂ ਜੈਸਲਮੇਰ ਕਿਲੇ ਦੇ ਵਿੱਚ ਆ ਗਏ ਸੀ। ਕਿਲੇ ਦੀ ਐਂਟਰੀ ਤਾਂ ਬੰਦ ਹੋ ਗਈ ਕਿਉਂਕਿ ਛੇ ਵਜੇ ਬੰਦ ਹੋ ਜਾਂਦੀ ਤੇ ਇਸ ਟਾਈਮ ਸਵਾ ਛੇ ਦਾ ਟਾਈਮ ਹੋ ਗਿਆ। ਤੇ ਆਪਾਂ ਇੱਥੇ ਖੜੇ ਸੀ ਤੇ ਇਹ ਭਾਈ ਸਾਹਿਬ ਆਪਾਂ ਨੂੰ ਮਿਲੇ ਨੇ। ਹਾਂਜੀ ਭਾਈ ਸਾਹਿਬ, क्या नाम आपका?
मेरा नाम राहुल है, मैं मुंबई से आया हूँ और आपका जो ये कारनामा है बहुत ही अमेजिंग है।
हाँ जी,
आप बहुत बड़ा काम कर रहे हैं और ये सबके बस की बात नहीं है। तो good luck, good luck for this.
okay, thank you, thank you ਜੀ, thank you, thank you very much. ਤੇ ਇਹ ਆਪਾਂ ਨੂੰ ਮਿਲੇ ਤੇ Cycle ਵੇਖ ਕੇ ਹੈਰਾਨ ਹੋ ਗਏ, ਕਹਿੰਦੇ ਵੀ ਤੁਸੀਂ ਸਾਈਕਲਾਂ ਤੇ ਘੁੰਮ ਰਹੇ ਜੇ, ਬਹੁਤ ਵਧੀਆ ਗੱਲ ਹੈ। ਚੰਗਾ ਜੀ, कभी मुंबई आए तो आपसे जरूर मिलेंगे।
बिल्कुल मिलेंगे जी, बिल्कुल मिलेंगे।
ਓਕੇ ਜੀ, okay okay, thank you, thank you.
Thank you.
ਤੇ ਇਹ ਨਾ ਇਹ ये आपकी बेटी है?
बेटी है मेरी।
हाँ जी, आपका नाम? हाँ जी, नेहा, रेहा, ठीक है जी, ओके। आप भी Cycle चलाया करो बेटा।
ਮਿਲ ਰਹੀ ਹੈ Cycle
हाँ, चलाती है, चलाती है Cycle.
ਚਲਾਉਂਦੀ ਹੈ ਨਾ Cycle?
चलाती है cycling, अपने जो शरीर है उसको फिट कर देता है,
जी जी बिल्कुल बिल्कुल।
ਸਿੰਗਰ ਹੈ ਇਹ, ਪੰਜਾਬੀ ਸਿੰਗਰ ਹੈ।
जिम से भी ज़्यादा बढ़िया Cycle है। Okay, thank you.
ਹੈ ਮੈਂ ਕਿਹਾ ਭਾਜੀ ਫੋਟੋ 'ਚ ਗੈਰੀ ਸੰਧੂ।
ਕਿਲਾ ਤਾਂ ਹੋ ਗਿਆ ਜੀ ਬੰਦ। ਇੱਥੋਂ ਮਾੜਾ ਮੋਟਾ ਵੇਖ ਕੇ ਤੇ ਆਪਾਂ ਚੱਲਾਂਗੇ ਹੁਣ ਉਧਰ ਝੀਲ ਵਾਲੇ ਪਾਸੇ। ਉੱਥੇ ਗੋਗੀ ਕਹਿੰਦਾ ਵੀ ਵਧੀਆ ਨਜ਼ਾਰਾ ਆਉਂਦਾ, ਉੱਥੇ ਜਾ ਕੇ ਵੇਖਦੇ ਹਾਂ ਕਿਵੇਂ ਦਾ ਮਾਹੌਲ ਹੈ। ਝੀਲ ਤੇ ਜਾਣਾ?
ਹਾਂਜੀ ਹਾਂਜੀ।
ਠੀਕ ਹੈ ਫਿਰ।
ਉਹ ਐ ਨਾ ਹੁਣ ਹਨੇਰੇ 'ਚ ਅਸੀਂ ਵੀ ਉਦੋਂ ਨਾ ਕੁਝ ਚੀਜ਼ਾਂ ਛੱਡ ਗਏ ਹਨੇਰੇ ਕਰਕੇ ਨਾ।
ਅੱਛਾ, ਹਨੇਰੇ ਕਰਕੇ।
ਉਹ ਫਿਰ ਹੁਣ ਆਪਾਂ ਹਾਂ, ਹੁਣ ਆਪਾਂ ਜਦੋਂ ਸਪੈਸ਼ਲ ਐਡੀ ਦੂਰ ਇੰਨੀ ਮਿਹਨਤ ਕਰਕੇ ਆਏ ਤੇ ਫਿਰ ਵੇਖੇ ਤਾਂ ਚੰਗੀ ਤਰ੍ਹਾਂ ਬੰਦਾ।
ਕੋਈ ਨਹੀਂ, ਇਹਨੂੰ ਆਪਾਂ ਸਵੇਰੇ ਵੇਖਾਂਗੇ ਪੂਰਾ। ਬਿਲਕੁਲ ਬਿਲਕੁਲ।
ਉਦੋਂ ਵੀ ਕਾਲ 'ਚ ਵੇਖਿਆ ਤੇ ਉਹ ਨਾ ਜਿਹੜੀ ਕੁਰਸੀ ਲੱਗੀ ਆ ਉੱਥੇ ਰਾਜਾ ਬਹਿੰਦਾ ਹੁੰਦਾ ਸੀ ਇੱਕ, ਉਹ ਜਿਹੜੀ ਜੰਗਲਾ ਲਾਇਆ ਉੱਥੋਂ ਬਹਿ ਕੇ ਪ੍ਰਜਾ ਨੂੰ ਉਹ ਕਰਦਾ ਹੁੰਦਾ ਸੀਗਾ।
ਅੱਛਾ, ਜਿਹੜਾ ਉਹ ਜੰਗਲਾ ਜਿਹਾ ਸੰਬੋਧਨ ਕਰਦਾ ਸੀ।
ਹਾਂ ਹਾਂ, ਚਲੋ ਜਿਹੜੀ ਚੀਜ਼ ਦਿਸਦੀ ਹੈ ਉਹ ਤਾਂ ਦੇਖਦੀ।
ਕੋਈ ਨੀ, ਚਲੋ ਫਿਰ ਸਵੇਰੇ ਵੇਖਦੇ ਹਾਂ, ਚੱਲੀਏ ਫਿਰ ਝੀਲ ਤੇ ਹੁਣ। ਹਾਂ ਹਾਂ। ਤੇ ਇਹ ਸਾਰਾ ਕਿਲ੍ਹਾ ਜੀ, ਇੱਧਰ ਰਾਣੀ ਦਾ ਮਹਿਲ ਤੇ ਉਹ ਬਣਿਆ ਹੋਇਆ ਉੱਤੇ ਕੈਫੇ। ਸਵੇਰੇ ਆਪਾਂ ਆਵਾਂਗੇ, ਘੰਟਾ ਦੋ ਘੰਟੇ ਸਾਰਾ ਵੇਖਾਂਗੇ।
ਉਹ ਚਲੋ ਜਾ ਕੇ ਆਈਏ ਕੈਫੇ, ਕੈਫੇ ਚੱਲੀਏ, ਕਾਫੀ ਕੂਫੀ ਪੀ ਆਉਂਦੇ ਆ।
ਕੈਫੇ ਕੈਫੇ ਜਾ ਆਉਂਦੇ ਆ, ਚੱਲ ਫਿਰ ਵੇਖਦੇ, ਆ ਜਾ, ਚੱਲ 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 ਕੈਫੇ ਚੱਲੀਏ।
ਹੈਂ, ਕਾਫੀ ਕੂਫੀ ਪੀ ਆਉਂਦੇ ਆ। ਹਜੇ ਹੈਗੇ ਆਪਣੇ ਕੋਲ ਦਸ ਕੁ ਮਿੰਟ, ਆ ਜਾਓ।
ਹਾਂ ਹਾਂ, ਚਲੋ।
ਗੋਗੀ ਕਹਿੰਦਾ ਵੀ ਜੇ ਬਾਹਰ ਨਹੀਂ ਜਾਣਾ, ਅਜੇ ਆਪਣੇ ਕੋਲ ਟਾਈਮ ਹੈਗਾ। ਕਹਿੰਦਾ ਵੀ ਆਪਾਂ ਕੈਫੇ ਜਾ ਕੇ ਆਉਣਾ ਹੈ, ਕੌਫੀ ਪੀ ਲਈਏ, ਫਿਰ ਜਾਂਦੇ ਆ। ਇਹ ਆ ਜੀ ਰੂਫ ਟੌਪ ਕੈਫੇ, ਤੇ ਛੱਤ ਤੇ ਚੱਲਦੇ ਆ ਤੇ ਉੱਥੋਂ ਵੇਖਦੇ ਆ ਸ਼ਹਿਰ ਦਾ ਨਜ਼ਾਰਾ। ਆ ਕਹਿੰਦਾ ਵੀ ਨਮਸਤੇ, welcome, Sat Sri ਅਕਾਲ। ਲਓ ਜੀ, ਕੈਫੇ ਦੇ ਬਿਲਕੁਲ ਛੱਤ ਦੇ ਉੱਤੇ ਪਹੁੰਚ ਗਏ ਆਪਾਂ।
ਇਸ ਤੋਂ ਟੌਪ ਤੇ ਤੇ ਜਿਹੜੇ
ਵਾਹ ਵਾਹ, ਕੀ ਬਾਤ ਹੈ। ਆਪਾਂ ਇਸ ਟਾਈਮ ਜੈਪੁਰ ਕਿਲ੍ਹੇ ਦੇ ਵਿੱਚ ਇੱਕ ਰੈਸਟੋਰੈਂਟ ਦੀ ਛੱਤ ਤੇ ਖੜੇ ਹਾਂ, roof top restaurant and cafe, ਤੇ ਇੱਥੋਂ ਸਾਰੇ ਸ਼ਹਿਰ ਦਾ ਜਿਹੜਾ ਵਿਊ ਹੈ ਉਹ ਬਹੁਤ ਵਧੀਆ ਦਿਸਦਾ ਪਿਆ। ਸੁਨਹਿਰੀ ਸ਼ਹਿਰ, ਗੋਲਡਨ ਸਿਟੀ ਦੇ ਨਾਂ ਨਾਲ ਵੀ ਜੈਸਲਮੇਰ ਨੂੰ ਜਾਣਿਆ ਜਾਂਦਾ। ਜਿਵੇਂ ਜੈਪੁਰ ਨੂੰ ਕਹਿੰਦੇ ਨੇ ਪਿੰਕ ਸਿਟੀ ਤੇ ਜੈਸਲਮੇਰ ਨੂੰ ਕਹਿੰਦੇ ਨੇ ਗੋਲਡਨ ਸਿਟੀ, ਸੁਨਹਿਰੀ ਸ਼ਹਿਰ। ਤੇ ਇਸ ਟਾਈਮ ਲਾਈਟਾਂ ਜਗਦੀਆਂ ਨੇ ਤੇ ਤੁਹਾਨੂੰ ਸਾਰਿਆਂ ਨੂੰ ਵਿਖਾਉਂਦੇ ਆ ਵੀ ਇੱਥੋਂ ਦਾ ਕੀ ਨਜ਼ਾਰਾ ਹੈ। ਕਿਲ੍ਹਾ ਤੇ ਕਿਲ੍ਹੇ ਦੇ ਉੱਤੋਂ ਦਿਸਦਾ ਸਾਰਾ ਸ਼ਹਿਰ। ਆਹ ਇੱਕ ਹੋਟਲ ਦੀ ਛੱਤ ਹੈ ਰੈਸਟੋਰੈਂਟ ਦੀ, ਕੈਫੇ ਬਣਿਆ ਹੋਇਆ ਬੜਾ ਵਧੀਆ। ਜੇ ਤੁਸੀਂ ਕਦੇ ਵੀ ਕਿਲ੍ਹੇ 'ਚ ਘੁੰਮਣ ਆਓ ਤਾਂ ਇਹ ਕੈਫੇ ਵਿੱਚ ਜ਼ਰੂਰ ਆਇਓ ਜੀ, ਕਿਉਂਕਿ ਇੱਥੋਂ ਸਾਰਾ ਸ਼ਹਿਰ ਦਿਸਦਾ ਤੇ ਕਿਲ੍ਹੇ ਦਾ ਵੀ ਬਹੁਤ ਵਧੀਆ ਝਾਕਾ ਪੈਂਦਾ। ਸ਼ਹਿਰ ਜੈਸਲਮੇਰ, rajasthan, ਇਧਰ ਕਿਲ੍ਹਾ। ਆਪਾਂ ਇਸ ਟਾਈਮ ਖੜੇ ਆ ਜੀ ਜੈਸਲਮੇਰ ਦੀ ਗੜੀਸਰ ਲੇਕ ਤੇ। ਕਿਲ੍ਹਾ ਵੇਖਦੇ ਵੇਖਦੇ ਉੱਥੋਂ ਹੋ ਗਏ ਲੇਟ, ਤੇ ਇਹ ਇੱਥੇ ਇੱਕ ਸ਼ੋਅ ਹੁੰਦਾ ਹੈ, ਆਪਣੇ ਆਉਂਦਿਆਂ ਨੂੰ ਉਹ ਸ਼ੋਅ ਹੋ ਗਿਆ ਬੰਦ। ਸਾਹਮਣੇ ਫੁਹਾਰੇ ਲੱਗੇ ਹੋਏ ਨੇ, ਲਾਈਟਾਂ ਦੇ ਵਿੱਚ ਫੁਹਾਰੇ ਚੱਲਦੇ ਨੇ ਤੇ ਬਹੁਤ ਵਧੀਆ ਲੱਗਦੇ ਨੇ, ਸੋਹਣੇ ਲੱਗਦੇ ਨੇ। ਤੇ ਉਹਨਾਂ ਨੂੰ ਹੁਣ ਰਿਕੁਐਸਟ ਕਰਦੇ ਆ ਜੋ ਥੋੜ੍ਹਾ ਵਾਰ ਚਲਾ ਦੇਣ ਕੋਈ ਦਸ ਮਿੰਟ, ਤੇ ਆਪਾਂ ਉਹ ਨਜ਼ਾਰਾ ਵੇਖ ਲਾਂਗੇ ਤੇ ਤੁਹਾਨੂੰ ਵੀ ਵਿਖਾਵਾਂਗੇ। ਦੇਖਦੇ ਹਾਂ ਬੇਨਤੀ ਕਰਕੇ ਜੇ ਮੰਨ ਗਏ ਤੇ। ਤੇ ਇੱਥੇ ਟੂਰਿਸਟ ਬੈਠੇ ਹੋਏ ਨੇ, ਅਲੱਗ-ਅਲੱਗ ਭਾਰਤ ਦੇ ਅਲੱਗ-ਅਲੱਗ ਹਿੱਸਿਆਂ ਤੋਂ ਆਏ ਨੇ, ਕੁਝ ਬਾਹਰੋਂ ਵੀ ਹੈਗੇ ਨੇ ਵਿੱਚ। ਤੇ ਉਹ ਸਾਹਮਣੇ ਗੋਗੀ ਗੱਲ ਕਰੀ ਜਾ ਰਿਹਾ ਉਹਨਾਂ ਨਾਲ, ਵੇਖਦੇ ਹਾਂ ਬੇਨਤੀ ਕਰਕੇ ਜੇ ਮੰਨ ਗਏ ਤੇ। ਲਓ ਜੀ, ਆਪਾਂ ਜੈਸਲਮੇਰ ਲੇਕ ਤੇ ਪਹੁੰਚ ਗਏ ਤੇ ਆ ਫੁਹਾਰੇ ਸ਼ੁਰੂ ਹੋ ਗਏ ਚੱਲਣੇ ਇੱਥੇ।
ਰੀਲ ਬਣਾਓ ਛੇਤੀ ਛੇਤੀ, ਰੀਲ ਬਣਾਓ ਛੇਤੀ।
ਹਾਂਜੀ,
ਪੰਜਾਬੀ ਛਾ ਗਏ, ਚਲਾਤਾ ਨਾ ਦੁਬਾਰਾ ਸ਼ੋਅ ਚੱਲਿਆ ਅੱਜ ਪਹਿਲੀ ਵਾਰੀ ਕਹਿੰਦੇ ਇੱਥੇ, ਉਹ ਵੀ ਪੰਜਾਬੀਆਂ ਦੇ ਕਹਿਣ ਤੇ।
ਪੰਜਾਬੀਆਂ ਦੇ ਕਹਿਣ ਤੇ। ਇਹ ਪਹਿਲੋਂ ਸਾਡੇ ਆਉਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਬੰਦ ਹੋ ਗਿਆ ਸੀ ਸ਼ੋਅ। ਅਸੀਂ ਬੇਨਤੀ ਕੇ ਰਿਕੁਐਸਟ ਕੀਤੀ ਵੀ ਅਸੀਂ ਇੰਨੀ ਦੂਰੋਂ ਆਏ ਆ, ਤਾਂ ਉਹ ਕਹਿੰਦੇ ਵੀ ਦੁਬਾਰਾ ਚਲਾ ਦਿੰਦੇ ਆ। ਦੇਖੋ ਨਜ਼ਾਰਾ।
ਇਹ ਬਾਈ ਦੱਸ ਰਿਹਾ ਇੱਕ ਤਾਂ ਆਪਣੇ ਬਾਰੇ। ए भाई साहब, हाँ, पहली बार चला ऐसे शो?
बढ़िया बढ़िया, बहुत मैंने पहले
नहीं नहीं, शो पहली बार चला ना शो?
पहली बार नहीं, पहली और चला दिया।
हाँ, एक बार बंद हो जाए दोबारा नहीं चलता।
ਕਿਲ੍ਹਾ ਵੇਖ ਕੇ ਆਉਂਦੇ ਆਉਂਦੇ ਥੋੜੇ ਜਿਹੇ ਲੇਟ ਹੋ ਗਏ ਸੀ ਤੇ ਇਹ ਸਾਡੇ ਤੋਂ ਪੰਜ ਸੱਤ ਮਿੰਟ ਪਹਿਲਾਂ ਬੰਦ ਹੋ ਗਿਆ ਸੀ ਸਾਰਾ ਸ਼ੋਅ।
ਮੈਨੂੰ ਬੜੀ ਖੁਸ਼ੀ ਹੋਈ ਹੈ ਯਾਰ।
ਤੇ ਇੱਥੇ ਆ ਕੇ ਗੋਗੀ ਭਾਜੀ ਨੇ ਬੇਨਤੀ ਕੀਤੀ, ਅਸੀਂ ਸਾਰੇ ਨੇ ਕਿਹਾ ਵੀ ਅਸੀਂ ਇੰਨੀ ਦੂਰੋਂ ਆਏ ਆ Punjab ਤੋਂ, ਕਹਿੰਦੇ ਵੀ ਕੋਈ ਚੱਕਰ ਹੀ ਨਹੀਂ, ਚਲਾ ਦੇਣਾ ਦੁਬਾਰਾ।
ਆ ਭਾਜੀ ਕਹਿੰਦੇ ਪਹਿਲੀ ਵਾਰੀ ਚੱਲਿਆ ਏ।
ਤੁਸੀਂ ਕਦੀ ਵੀ ਜੈਸਲਮੇਰ ਆਓ ਤੇ ਝੀਲ ਤੇ ਨਜ਼ਾਰਾ ਵੇਖਣਾ ਹੋਵੇ ਤਾਂ ਇਹਦਾ ਟਾਈਮ ਹੈਗਾ ਸ਼ਾਮ ਨੂੰ ਪੌਣੇ ਕੁ ਸੱਤ ਵਜੇ ਦਾ। ਉਸ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚ ਜਾਓ ਤੇ ਨਜ਼ਾਰਾ ਵੇਖ ਸਕਦੇ ਜੀ। ਤੇ ਹੁਣ ਇੱਥੋਂ ਆਪਾਂ ਆਪਣੇ Cycle ਉਹ ਸਾਹਮਣੇ ਖੜੇ ਨੇ, Cycle ਚੱਕਦੇ ਹਾਂ। Cycle ਚੱਕ ਕੇ ਤੇ ਆਪਾਂ ਚੱਲਦੇ ਹਾਂ ਸ਼ਹਿਰ ਵੱਲ ਨੂੰ ਤੇ ਫਿਰ ਜਾਵਾਂਗੇ ਗੁਰੂ ਘਰ, ਜਿੱਥੇ ਅੱਜ ਆਪਾਂ ਰਾਤ ਨੂੰ ਰਹਿਣਾ ਹੈ।
जैसलमेर गढ़ीसर तालाब।
ਆਪਾਂ ਜੈਸਲਮੇਰ ਇੱਥੇ ਗੜੀਸਰ ਲੇਕ ਤੇ ਘੁੰਮ ਰਹੇ ਸੀ ਤੇ ਆਪਾਂ ਨੂੰ ਇਹ ਜੋੜਾ ਮਿਲਿਆ ਪੰਜਾਬੀ ਚੰਡੀਗੜ੍ਹ ਤੋਂ।
ਆਪਾਂ ਚੰਡੀਗੜ੍ਹ ਤੋਂ ਜੀ।
ਹਾਂਜੀ, ਤੁਹਾਡਾ ਨਾਂ- ਤੁਹਾਡਾ ਨਾਮ ਜੀ?
ਚੰਗਾ, ਮੇਰਾ ਨਾਮ ਸ਼ਿਸ਼ੂਪਾਲ।
ਸ਼ਿਸ਼ੂਪਾਲ।
ਹਾਂਜੀ ਹਾਂਜੀ।
ਤੇ ਇਹ ਤੁਹਾਡੇ ਘਰੋਂ ਭੈਣ ਜੀ ਹੋਰੀ ਹੈ?
ਹਾਂ ਮੇਰੇ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੁਹਾਡਾ ਤੁਹਾਡਾ ਕੀ ਨਾਮ ਭੈਣ ਜੀ?
ਤੇ ਅੱਛਾ ਲੱਗਿਆ। ਸ਼ਿਵਾਨੀ।
ਸ਼ਿਵਾਨੀ। ਤੇ ਇਹਨਾਂ ਆ ਕੇ ਪੰਜਾਬੀ 'ਚ ਗੱਲ ਕੀਤੀ ਤੇ ਮੈਂ ਕਿਹਾ ਵੀ ਵਾਹ, Punjab ਪੰਜਾਬੀ ਮਿਲ ਗਈ ਆਪਾਂ ਨੂੰ ਜੈਸਲਮੇਰ 'ਚ, ਅੱਠ ਸੌ ਕਿਲੋਮੀਟਰ ਦੂਰ ਹੈ।
ਪਤਾ ਹੈ ਜੀ। ਵਾਹ ਵਾਹ, ਬਿਲਕੁਲ ਬਿਲਕੁਲ। ਇੱਕ ਸਰਦਾਰ ਜੀ ਦੀ ਦੁਕਾਨ ਹੈ ਜਿੱਥੇ ਕਿਲੇ ਦੇ ਕੋਲ ਨਾ।
ਹਾਂਜੀ, ਹਾਂ, ਕਿਲੇ ਦੇ ਕੋਲ ਹੈਗੀ ਦੁਕਾਨ।
ਹਾਂ, ਮੈਂ ਜਲਦੀ ਨਿਕਲ ਆਇਆ ਜੀ। ਕਿਲੇ ਕਿਲੇ ਦੇ ਕੋਲ ਉਹ ਸ਼ਹਿਰ ਨਾ ਜਿਹੜੇ ਹੁੰਦੇ ਨੇ ਪਨੀਰ ਦੀ ਤੇ ਨੋਨ ਦੀ ਟਿੱਕੀ ਜਿਹੜੇ ਨੇ, ਉਹ ਉਹਨੇ ਲਿਖਿਆ ਦੁਕਾਨ ਤੇ ਸਰਦਾਰ ਜੀ।
ਹਾਂ, ਬਿਲਕੁਲ ਬਿਲਕੁਲ, ਸਰਦਾਰ ਜੀ ਫਾਸਟ ਫੂਡ, ਅਸੀਂ ਮਿਲ ਕੇ ਆਏ ਆ ਉਹਨੂੰ।
ਤੁਸੀਂ ਮਿਲ ਕੇ ਆਏ ਹੋ?
ਹਾਂ, ਮਿਲ ਕੇ ਆਏ ਆ, ਉਹ ਖੰਨੇ ਤੋਂ ਨੇ, ਗੁਰਵਿੰਦਰ ਸਿੰਘ।
ਕਹਿੰਦਾ ਅੱਛਾ ਜੀ, ਆਪਾਂ ਆਪਾਂ ਆਟੋ 'ਚ ਜਲਦੀ ਨਿਕਲੇ ਤਾਂ ਮੈਨੂੰ ਯਾਦ ਆਇਆ।
ਠੀਕ ਹੈ, ਠੀਕ ਹੈ। ਨਹੀਂ, ਅਸੀਂ ਮਿਲ ਕੇ ਆਏ ਆ ਤੇ ਚੰਗਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਲਓ ਵੀ ਇਹਨਾਂ ਦਾ ਗਰੁੱਪ ਜਿਹੜਾ ਥੋੜਾ ਜਿਹਾ ਹੋਰ ਵੱਡਾ ਹੋ ਗਿਆ ਜਿਹੜੇ ਇਹਨਾਂ ਦੇ
ਸਾਨੂੰ ਵੀ ਅੱਛਾ ਲੱਗਿਆ ਜੀ, ਦੇਖੋ ਕੋਈ ਆਪਣਾ
ਬਿਲਕੁਲ। ਪੰਜਾਬੀ ਪੰਜਾਬੀ ਘੁੰਮਦੇ ਘੱਟ ਨੇ,
ਸਕੂਲ ਟੂਰ ਵਾਲੇ ਹੋਏ
ਜਿੱਥੇ
ਪਰ ਹਾਂ, ਨਹੀਂ, ਘੁੰਮਣਾ ਚਾਹੀਦਾ ਹੈ।
हाँ बिल्कुल बिल्कुल जी, चलो मिलते हैं
ਚੰਗਾ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਚੰਗੇ, ਸਤਿ ਸ੍ਰੀ ਅਕਾਲ ਜੀ।
फिर।
बहुत अच्छा लगा आपको मिलके सभी को।
ਸਾਰੇ ਹੈਗੇ ਨੇ ਬੱਚੇ ਗੁਜਰਾਤ ਤੋਂ ਆਪਣੇ ਫੋਲੋਅਰ। ਤੇ ਇੱਧਰ ਘੋੜਾ ਆ ਗਿਆ। ਲੰਘ ਜਾ ਬਈ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ ਬਈ। ਹੋਰ ਵੀ ਠੀਕ ਠਾਕ ਹੋ? ਸਤਿ ਸ੍ਰੀ ਅਕਾਲ। ਘੁੰਮਣ ਆਏ ਹੋ ਸਾਰੇ? ਘੁੰਮਣੇ ਆਏ ਹੋ?
और एक जयकारा लगाओ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਸਲਮੇਰ ਸ਼ਹਿਰ ਨੂੰ ਘੁੰਮਦੇ ਘੁਮਾਉਂਦੇ ਭੁੱਖ ਲੱਗ ਗਈ ਤੇ ਆਪਾਂ ਪਹੁੰਚ ਗਏ ਢਾਬੇ ਤੇ, ਮਰੂਧਾਰਾ ਵੈਜੀਟੇਬਲ ਮੀਲ। ਤੇ ਆਹ ਸਾਹਮਣੇ ਢਾਬਾ, ਤੇ ਢਾਬੇ ਤੇ ਲੱਗੀ ਹੋਈ ਭੀੜ ਦੱਸਦੀ ਏ ਵੀ ਇਹਦੀ ਰੋਟੀ ਬਹੁਤ ਸਵਾਦ ਏ। ਵਧੀਆ ਖਾਣਾ ਹੋਣਾ ਤਾਂ ਹੀ ਇੰਨੇ ਲੋਕ ਆਉਂਦੇ ਨੇ ਖਾਣ ਇੱਥੇ। ਅਸੀਂ ਵੀ ਉੱਥੇ ਝੀਲ ਤੇ ਕਿਸੇ ਨੂੰ ਪੁੱਛਿਆ ਸੀ ਤਾਂ ਉਹਨੇ ਇਹਦੇ ਜ਼ਿਕਰ ਕੀਤਾ ਸੀ ਵੀ ਇਸ ਢਾਬੇ ਤੇ ਪਹੁੰਚ ਜਾਓ।
एक खाली प्लेट दे दो,
ਤੇ ਅੱਜ ਦੀ ਸਬਜ਼ੀ ਆ ਗਈ ਜੀ ਮਟਰ ਪਨੀਰ। ਕਹਿੰਦੇ ਵੀ ਦਾਲਾਂ ਖਾ ਖਾ ਕੇ ਜੀ ਅੱਕ ਗਿਆ, ਅੱਜ ਕੋਈ ਵਧੀਆ ਚੀਜ਼ ਖਾਧੀ ਜਾਵੇ।
ये खाली प्लेट दे दो।
ਲਿਆ ਮਿੱਤਰਾ ਰੋਟੀ। ਹੁਣ ਖਾਂਦੇ ਜੀ ਰੋਟੀ, ਤੇ ਰੋਟੀ ਖਾਣ ਤੋਂ ਬਾਅਦ ਕਰਦੇ ਹਾਂ ਗੱਲਬਾਤ। ਰੋਟੀ ਖਾ ਕੇ ਤੇ ਆਪਾਂ ਇਸ ਟਾਈਮ ਗੁਰੂ ਘਰ ਵਿੱਚ ਪਹੁੰਚ ਗਏ। ਉਸ ਹਾਲ ਕਮਰੇ 'ਚ ਬੈਠੇ ਹਾਂ ਜਿੱਥੇ ਆਪਣਾ ਸਮਾਨ ਪਿਆ ਸੀ। ਮੰਜੇ ਮਿਲ ਗਏ, ਬਿਸਤਰਾ ਮਿਲ ਗਿਆ ਤੇ ਅੱਜ ਦੀ ਰਾਤ ਆਪਾਂ ਇੱਥੇ ਰਵਾਂਗੇ ਤੇ ਕੱਲ੍ਹ ਨੂੰ ਇੱਥੋਂ ਤਿਆਰ ਹੋ ਕੇ ਤੇ ਆਪਾਂ ਜਾਵਾਂਗੇ ਸਮ ਵੱਲ ਨੂੰ। ਸਮ ਇੱਥੋਂ ਪੰਤਾਲੀ ਕੁ ਕਿਲੋਮੀਟਰ ਤੱਕ ਦਾ ਸਫ਼ਰ ਹੈਗਾ ਤੇ ਅੱਜ ਦਾ ਸਫ਼ਰ ਵੀ ਬੜਾ ਵਧੀਆ ਰਿਹਾ। ਪੱਚੀ ਕਿਲੋਮੀਟਰ ਦਾ ਸਫ਼ਰ ਸੀ, ਪਰ ਇਹ ਪੱਚੀ ਕਿਲੋਮੀਟਰ ਦੇ 'ਚ ਆਪਾਂ ਬੜਾ ਕੁਝ ਵੇਖਿਆ। ਪਹਿਲੋਂ ਵਾਰ ਮਿਊਜ਼ੀਅਮ ਤੇ ਉਸ ਤੋਂ ਬਾਅਦ ਇੱਥੇ ਕਿਲ੍ਹਾ ਤੇ ਝੀਲ। ਸੋ ਤੁਸੀਂ video ਨੂੰ ਪੂਰੀ ਵੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। video ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਟਿੱਪਣੀਆਂ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਵੀਰ ਭਰਾ ਭੈਣਾਂ ਚੈਨਲ ਨਾਲ ਨਵੇਂ ਜੁੜੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ ਸਾਰਿਆਂ ਦਾ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਰਾਹਾਂ ਤੇ, ਨਵੇਂ ਸਫ਼ਰਾਂ ਤੇ। ਧੰਨਵਾਦ।